ਪਿਆਰੇ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਸਾਰੇ ਠੀਕ ਠਾਕ ਹੋਵੋਗੇ ਜੀ? ਸੋ ਅੱਜ ਦੇ ਵਲੌਗ ਦੇ ਵਿੱਚ ਬਹੁਤ ਹੀ ਦਿਲ ਨੂੰ ਖੁਸ਼ੀ ਦੇ ਪਲ ਹਨ,
ਹਾਂਜੀ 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 ਹਾਂਜੀ, ਤੁਹਾਨੂੰ ਦੱਸ ਦਈਏ ਹੈ ਨਾ ਅੱਜ ਕਿ ਅੱਜ ਮੇਰੇ ਭਰਾ ਗਾ ਜਿਹੜਾ, ਉਹਦਾ ਹੈਗੀ ਹੈ ਮੈਰਿਜ ਤੇ ਉਹ ਕਾਰਡ ਦੇਣ ਆਉਂਦੇ ਨੇ ਵਿਆਹ ਦਾ, ਤੇ ਸਾਨੂੰ ਵੀ ਬਹੁਤ ਖੁਸ਼ੀ।
ਖੁਸ਼ ਮਿਜਾਜੀ ਵਾਲੀਆਂ ਗੱਲਾਂ ਬਾਤਾਂ ਹੈ ਨਾ।
ਉਹਨਾਂ ਨੇ ਕਰਿਆ ਸੀ ਸਾਨੂੰ, ਮੈਨੂੰ ਲੱਗਦਾ ਇੱਕ ਡੇਢ ਵਜੇ ਫੋਨ ਆਇਆ ਹੋਣਾ ਹੈ ਨਾ ਜੀ।
ਕਿੰਨੀ ਕੁ ਖੁਸ਼ੀ ਆ ਤੈਨੂੰ?
ਮੈਨੂੰ ਬਹੁਤ ਖੁਸ਼ੀ ਹੈ ਜੀ।
ਉਹ ਇੱਕ ਮੇਰੇ ਬੋਲੀ ਯਾਦ ਆ ਗਈ, ਉਹ ਕਹਿੰਦੀ ਨਹੀਂ ਹੁੰਦੀ ਹੁੰਦੀ ਨੱਚਾ ਨਹੀਂ ਨੱਚਾ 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 ਨਹੀਂ ਮੈਂ ਨੱਚਾ, ਹੈ ਨਾ? ਤੂੰ ਨੱਚ ਕੇ ਦਿਖਾ ਵੀ ਅੱਜ ਆਪਣਾ। ਚੰਗਾ ਨਹੀਂ, ਵਿਆਹ 'ਚ ਨਹੀਂ, ਉਹ ਗਿੱਧਾ ਤਾਂ ਪਾ ਕੇ ਦਿਖਾ ਦੇ ਚੰਗਾ।
ਵਿਆਹ 'ਚ ਨੱਚ ਕੇ ਦਿਖਾਵਾਂਗੇ ਜੀ ਨਾ।
ਜਿਵੇਂ ਉਹ ਕਹਿੰਦੇ ਨੀ ਹੁੰਦੇ ਨੇ ਨੱਚਾ ਨੱਚਾ ਵੀ ਮੈਨੂੰ ਵੀਰ ਦੇ ਵਿਆਹ ਦਾ ਚਾਅ ਕੁੜੀ ਹੋਈ, ਹੈ ਨਾ, ਕਹਿੰਦੇ ਹੁੰਦੇ ਨਾ।
ਹਾਂਜੀ।
ਸੋ ਕਿੰਨਾ ਕੁ ਸੱਚੋ ਅੱਜ ਦੱਸੀ ਤੈਨੂੰ ਚ- ਕਿੰਨਾ ਕੁ ਚਾਅ ਹੈਗਾ, ਮਤਲਬ ਵੀ ਤੇਰੇ ਭਰਾ ਦਾ ਵਿਆਹ ਹੈਗਾ, ਹੁਣ ਮੇਰੇ ਸਾਲੇ ਦਾ ਵਿਆਹ ਹੈਗਾ, ਹੈ ਨਾ?
ਹਾਂਜੀ, ਸੋਨੂੰ ਨੀ ਹੈਗਾ ਜੀ ਚਾਅ ਫਿਰ?
ਚਾਅ ਤਾਂ ਮੈਨੂੰ ਤਾਂ ਵੀ ਉਹ ਸਾਡੇ ਦਾ ਖਰਚ ਹੀ ਹੁੰਦੇ ਨੇ ਪ੍ਰਾਹੁਣੇ ਤੋਂ।
ਖਰਚੇ।
ਉਹ ਦੇਖੀ ਬਈ ਅਹ ਰਾਜੂ, ਘਬਰਾ ਨਾ ਜਾਈ, ਫੁੱਲ ਖਰਚਾ ਕਰਾਂਗੇ ਤੇਰੇ ਵਿਆਹ ਦੇ ਉੱਪਰ, ਫੁੱਲ ਨੋਟਾਂ ਦੀ ਆਪਾਂ ਨੇ ਯਾਰ ਧੂਮ ਧੜੱਕੇ ਨਾਲ ਫੁੱਲ ਵਧੀਆ ਘੈਂਟ ਤੇਰਾ ਉਹ ਕਰਾਂਗੇ ਸਾਰਾ। ਤੇ ਬਿਲਕੁਲ ਘਬਰਾਈ ਨਾ ਤੂੰ, ਜਿੰਨਾ ਚਿਰ ਨੱਚੇਂਗੀ ਤੂੰ ਵਾਰੀ ਜਾਊਂਗਾ ਨੋਟ, ਹੈ ਨਾ? ਉਹ ਕਹਿੰਦਾ ਹੁੰਦਾ ਨਾ, ਤੇਰੇ ਉੱਤੋਂ ਦੀ ਉਨੀ ਨੋਟ ਵਾਰਨੇ ਆ ਬਾਈ ਆਪਾਂ।
ਹਾਂਜੀ।
ਰਾਜੂ, ਘਬਰਾਈ ਨਾ, ਠੀਕ ਹੈ ਨਾ? ਅਸੀਂ ਤਾਂ ਖੁਸ਼ ਮਿਜਾਜੀ ਆ, ਸਾਨੂੰ ਖੁਸ਼ੀ ਆ ਬਹੁਤ ਕਿ ਸਾਡਾ ਭਰਾ ਸਾਡੇ ਬਰਾਬਰ ਹੋਣ ਜਾ ਰਿਹਾ।
ਹਾਂਜੀ ਹਾਂ ਹਾਂਜੀ ਹਾਂਜੀ
ਪ੍ਰਮਾਤਮਾ ਨੇ ਇੱਕ ਲੰਬੇ ਸਮੇਂ ਬਾਅਦ ਪਰਿਵਾਰ ਨੂੰ ਖੁਸ਼ੀ ਦਾ ਇੱਕ ਸਮਾਂ ਦਿੱਤਾ ਹੈ ਨਾ।
ਹਾਂਜੀ, ਇੱਕ ਮੌਕਾ ਮਿਲਿਆ ਹੈ ਨਾ।
ਇਹ ਪ੍ਰ- ਇਹ ਇਹ ਨਾ ਲਖਵੀਰ ਹੋਰ ਹੁੰਦਾ ਹੈਗਾ, ਵਿੱਚ ਲੋਕ ਤਰਸਦੇ ਰਹਿੰਦੇ ਨੇ ਇਹਨਾਂ ਚੀਜ਼ਾਂ ਨੂੰ, ਹੈ ਨਾ?
ਕਰ ਹਾਂ ਹਾਂਜੀ ਹਾਂਜੀ।
ਮੈਂ ਕਹਿੰਦਾ ਵੀ ਯਾਰ ਹਰ ਘਰ ਦੇ ਵਿੱਚ ਇਹ ਚੀਜ਼ਾਂ ਮਤਲਬ ਖੁਸ਼ੀ ਪ੍ਰਮਾਤਮਾ ਨੂੰ, ਪ੍ਰਮਾਤਮਾ ਦੇਣ ਵਾਲਾ ਤਾਂ ਪ੍ਰਮਾਤਮਾ ਹੀ ਹੁੰਦਾ ਹੈ ਨਾ।
ਦੇ ਹਾਂਜੀ ਹਾਂਜੀ।
ਜਿਨ੍ਹਾਂ ਦੇ ਕੋਈ ਚੰਗੇ ਕਰਮ ਹੁੰਦੇ ਨੇ, ਉਹਨਾਂ ਕਰਮਾਂ ਦੇ ਨਾਲ ਹੀ ਇਹ ਖੁਸ਼ੀਆਂ ਮਾਣਨ ਦਾ ਆਪਾਂ ਨੂੰ ਨਿੱਘ ਮਿਲਦਾ ਦੋਸਤੋ।
ਹਾਂਜੀ।
ਸੋ ਸਾਡੇ ਛੋਟੇ ਸਾਲਾ ਸਾਹਿਬ ਦਾ ਹੈਗਾ ਵਿਆਹ ਵੀ, ਅਸੀਂ ਅੱਜ ਤੋਂ ਕਰ ਰਹੇ ਹਾਂ ਤਿਆਰੀਆਂ ਵਿਆਰੀਆਂ। ਜੁੱਤੀ ਵਾਲਾ ਵਲੌਗ ਆਪਾਂ ਬਣਾਈ ਦਿੱਤਾ ਸੀਗਾ ਕਿ ਜੁੱਤੀ ਖਰੀਦ ਕੇ ਲਿਆਂਦੀ ਹੈ, ਹੈ ਨਾ?
ਹਾਂਜੀ।
ਤੇ ਅੱਜ ਆ ਰਹੇ ਨੇਗੇ, ਸਾਡਾ ਗਾਂਧੀ ਆ ਰਿਹਾ ਤੇ ਨਾਲ ਰਾਜੂ ਆ ਰਿਹਾ। ਇਸ ਤੋਂ ਪਹਿਲਾਂ ਪਹਿਲਾਂ ਪਕੌੜਾ ਸ਼ਕੌੜਾ, ਹੈ ਨਾ, ਪਕੌੜੇ ਪਕੌੜੇ ਲੈ ਕੇ ਆਉਂਦੇ ਆ ਤੇ ਹੋਰ ਖਾਣ ਪੀਣ ਦੀਆਂ ਕੁਝ ਕੁ ਆਈਟਮਾਂ ਚਾਹੀਦੀਆਂ, ਹੈ ਨਾ ਵੀਰੇ?
ਹਾਂਜੀ, ਪਕੌੜੇ ਆਪਾਂ ਲੈ ਕੇ, ਹਾਂਜੀ।
ਤੇ ਹੋਰ ਕੋਈ ਗੱਲਬਾਤ?
ਬਸ ਇਹੀ ਹੈ ਕਿ ਅਸੀਂ ਤੁਹਾਨੂੰ, ਮੈਨੂੰ ਲੱਗਦਾ ਬਾਰਾਂ ਤੇਰਾਂ ਅਪ੍ਰੈਲ ਦਾ ਵਿਆਹ ਗਾ, ਤੇ ਬਾਰਾਂ ਤੇਰਾਂ ਅਪ੍ਰੈਲ ਨੂੰ ਆਪਾਂ ਚੱਲ ਆਪਾਂ ਹਨਾ ਇਹ ਤੋਂ ਪਹਿਲਾਂ ਪਹਿਲਾਂ ਆਪਣੇ ਵਿਆਹ ਦੀਆਂ ਜੋ ਵੀ ਤਿਆਰੀਆਂ ਨੇ ਆਪਾਂ ਉਹ ਕਰਾਂਗੇ, ਤੇ ਫਿਰ ਜੋ ਵਿਆਹ ਦਾ ਰੰਗੋ ਰੰਗ ਪ੍ਰੋਗਰਾਮ ਹੋਊਗਾ ਅਸੀਂ ਤੁਹਾਨੂੰ ਉਹ ਸਾਰਾ ਨਾਲ ਦੀ ਨਾਲ ਦਿਖਾਈ ਜਾਵਾਂਗੇ, ਹਨਾ।
ਹਾਂਜੀ ਹਾਂਜੀ। ਆ ਲਖਵੀਰ ਹੋਰ ਵੀ ਸੀਗਾ, ਅਸੀਂ ਉਹਨਾਂ ਨੂੰ ਪਹਿਲਾਂ ਆਉਣ ਤੋਂ ਉਹ ਪਹਿਲਾਂ ਮਨਾ ਕਰਤਾ ਸੀ ਵਿੱਚ ਦੀ, ਕਿਉਂਕਿ ਉਦੋਂ ਸਾਡੇ ਨਾ ਮਿਸਤਰੀ ਲੱਗੇ ਹੋਏ ਸੀਗੇ।
ਹਾਂਜੀ। ਮਿਸਤਰੀ, ਹਾਂਜੀ ਹਾਂਜੀ, ਮਿਸਤਰੀ ਲੱਗਿਆ ਹੋਇਆ।
ਸੋ ਬਾਬੇ ਦੀ ਕਿਰਪਾ ਨਾਲ ਦੋਸਤੋ ਹੁਣ ਘੈਂਟ ਗੱਲਬਾਤ, ਲੁੱਕ ਬਹੁਤ ਹੀ ਵਧੀਆ ਤਿਆਰ ਹੋ ਗਈ ਹੈ ਸਾਰੇ ਘਰ ਦੀ। ਤੇ ਇਸ ਤੁਹਾਨੂੰ ਆਪਣਾ ਪਿਆਰਾ ਜਿਹਾ ਗੈਸਟ ਰੂਮ ਵੀ ਦਿਖਾਉਂਦੇ ਆ। ਇਹ ਆਪਣਾ ਗੈਸਟ ਰੂਮ ਹੋ ਗਿਆ ਰੈਡੀ ਦੋਸਤੋ। ਸੋਫੇ ਵਗੈਰਾ ਇਹਦੇ ਵਿੱਚ ਦਿੱਤੇ ਨੇ ਲਾ, ਹੁਣ ਜੀ ਸਦਕੇ ਆਓ ਸਾਰੇ ਜਾਣੇ, ਹੈ ਨਾ?
ਹਾਂਜੀ।
ਹੈ ਨਾ, ਸਾਰਿਆਂ ਨੂੰ ਜੀ ਆਇਆਂ ਨੂੰ।
ਪਹਿਲਾਂ ਥੋੜੀ ਜਿਹੀ ਸਾਨੂੰ ਦੱਸਿਆ ਨਾ ਵੀ ਦਿੱਕਤ ਜੀ ਆਉਂਦੀ ਸੀ ਹਨਾ, ਜਦੋਂ ਕੋਈ ਆ ਕਰ ਜਾਂਦਾ ਸੀ ਸਾਨੂੰ ਥੋੜਾ ਜਿਹਾ ਪ੍ਰੋਬਲਮ ਜੀ ਹੋਰ ਹੋ ਜਾਂਦੀ।
ਹਾਂ ਹਾਂ ਪਹਿਲਾਂ ਅਸੀਂ ਵੀ ਨਾ ਥੋੜ੍ਹੀ ਜਿਹੀ ਦਿੱਕਤ ਜਿਹੀ ਮੰਨਦੇ ਸੀ ਜਦੋਂ ਕੋਈ ਰਿਸ਼ਤੇਦਾਰ ਨੇ ਘਰ ਆਉਣਾ ਹੈ ਨਾ, ਪਰ ਹੁਣ ਸਾਰੇ ਜਣੇ ਨਾ ਜੀ ਸਦਕੇ ਜੀ ਆਇਆਂ ਨੂੰ, welcome ਸਾਰਿਆਂ ਨੂੰ, ਆਓ।
ਹਾਂਜੀ ਹਾਂਜੀ, ਰਿਸ਼ਤੇਦਾਰ
ਅਸੀਂ ਤਾਂ ਸਾਡੀਆਂ ਅੱਖਾਂ ਤਾਂ ਉਡੀਕਦੀਆਂ ਰਹਿੰਦੀਆਂ ਨੇ ਕਦੋਂ ਕੋਈ ਰਿਸ਼ਤੇਦਾਰ ਆਵੇ। ਰਿਸ਼ਤੇਦਾਰ ਸਾਡੇ ਹੋਰ ਹੈਗਾ ਕਾਇਦਾ ਕਾਨੂੰਨ ਘਰ ਦਾ, ਰਿਸ਼ਤੇਦਾਰ ਸਾਡੇ ਆ ਤਾਂ ਜਾਂਦੇ ਆ, ਪਰ ਜਾਣ ਵੇਲੇ ਸਾਡੀ ਮਰਜ਼ੀ ਨਾਲ ਜਾਂਦੇ ਹੈਗੇ। ਰਿਸ਼ਤੇਦਾਰ ਸਾਡੇ ਨਾ ਸੜਾ ਸੜਾ ਕੇ ਭੱਜਦੇ ਆ ਕਿ ਸਾਨੂੰ ਜਾਣ ਦਿਓ, ਅਸੀਂ ਕਹਿੰਦੇ ਵੀ ਤੁਸੀਂ ਰਹੋ, ਸਾਨੂੰ ਪ੍ਰਾਹੁਣਚਾਰੀ ਕਰਨ ਦਾ ਸਾਨੂੰ ਮੌਕਾ ਤਾਂ ਦਿਓ। ਸੋ ਅੱਜ ਕੋਸ਼ਿਸ਼ ਕਰਾਂਗੇ ਆਪਾਂ ਕਿ ਰਾਜੂ ਤੇ ਗਾਂਧੀ ਨੂੰ ਵੀ ਆਪਾਂ ਇੱਕ ਰਾਤ ਲਈ ਹੈ ਨਾ ਰੱਖੀਏ ਆਪਾਂ ਉਹਨਾਂ ਨੂੰ, ਹੈ ਨਾ।
ਰੱਖਣ ਦੀ ਕੋਸ਼ਿਸ਼ ਕਰਾਂਗੇ।
ਸੋ ਸੱਚ ਨਾਲ ਸਾਡਾ ਨਾ ਮੇਰਾ ਵੈਸੇ ਹੀ ਪਹਿਲਾਂ ਤੋਂ ਹੀ ਮਤਲਬ ਸੁਭਾਅ ਹੈਗਾ ਵਿੱਚ ਨਾ ਕੀ ਹੁੰਦਾ, ਅਸੀਂ ਹਰ ਪਲ ਉਡੀਕਦੇ ਰਹਿੰਦੇ ਹੈਗੇ ਦਿਲੋਂ, ਮਤਲਬ ਅਸੀਂ ਇੰਨਾ ਸਤਿਕਾਰ ਕਰਨਾ ਚਾਹੁੰਦੇ ਹੈਗੇ ਕਿ ਸਾਡੇ ਘਰ ਕੋਈ ਆਵੇ। ਕਿਉਂਕਿ ਦੋਸਤੋ ਅਸੀਂ ਨੇ ਇਹ ਦੇਖਿਆ ਸੀਗਾ ਕਿ ਲਖਵੀਰ ਜਦੋਂ ਨਾ ਇੱਕ ਸਮਾਂ ਸੀਗਾ ਹੈ ਨਾ, ਹਾਂ ਥੋੜ੍ਹਾ ਜਿਹਾ ਸੈਡ ਵੀ ਹੋ ਜਾਂਦਾ ਕੰਮ ਵਿੱਚ ਦੀ, ਕਿ ਉਦੋਂ ਕੋਈ ਆਉਂਦਾ ਨਹੀਂ ਹੁੰਦਾ ਹੈਗਾ ਹੈ ਨਾ।
ਹਾਂਜੀ
ਅਤੇ ਜਦੋਂ ਤੁਹਾਡੇ ਕੋਲੇ ਪੈਸੇ ਦਾ ਬੋਲਬਾਲਾ ਹੋ ਜਾਂਦਾ ਹੈਗਾ ਹੈ ਨਾ, ਤਾਂ ਫਿਰ ਤੁਹਾਨੂੰ ਜਿਹੜੇ ਬੰਦਿਆਂ ਨੇ ਕਦੇ ਨਹੀਂ ਵੀ ਤੁਹਾਨੂੰ ਜ਼ਿੰਦਗੀ 'ਚ ਬੁਲਾਇਆ ਹੁੰਦਾ, ਉਹ ਵੀ ਤੁਹਾਨੂੰ ਲੋਕ ਸਲਾਮਾਂ ਕਰਦੇ ਆ। ਸੋ ਦੋਸਤੋ ਫੁੱਲ ਨਜ਼ਾਰਿਆਂ ਦੇ ਨਾਲ ਜ਼ਿੰਦਗੀ ਫੁੱਲ ਇੰਜੋਏ ਕਰ ਰਹੇ ਹਾਂ। ਸੋ ਅੱਜ ਆਪਣੇ ਭਰਾ ਆ ਰਹੇ ਨੇਗੇ ਅਤੇ ਉਹਨਾਂ ਨੂੰ ਆਪਾਂ ਕਰਾਂਗੇ welcome ਉਹਨਾਂ ਦਾ, ਕਿਉਂਕਿ ਮੈਂ ਹਰ ਇੱਕ ਬਲੌਗ ਦੇ ਵਿੱਚ ਉਹ ਗੱਲ ਰਿਪੀਟ ਨਹੀਂ ਕਰਨਾ ਚਾਹੁੰਦਾ ਹੈਗਾ। ਮੈਂ ਨਾ ਦੇਖਿਆ ਕਿ ਕੁਝ ਬੰਦੇ ਲਖਵੀਰ ਇਹਨਾਂ ਗੱਲਾਂ ਕਰਕੇ ਹੈ ਨਾ, ਜਦੋਂ ਕਿਤੇ ਰਿਸ਼ਤੇਦਾਰੀ ਦੇ ਵਿੱਚ ਆਪਾਂ ਨੇ ਜਾਣਾ ਆਉਣਾ ਤਾਂ ਆਪਾਂ ਨੂੰ ਉਹ ਹੇਟ ਕਰਦੇ ਸੀਗੇ, ਜਿਵੇਂ ਵੀ ਕਿ ਵੀ ਜਿਵੇਂ ਆਪਾਂ ਨੂੰ ਕਹਿ ਦਿੰਦੇ ਵੀ ਤੁਹਾਡੇ ਕੋਲ ਕੋਈ ਬੈਠਣ ਖੜ੍ਹਨ ਦਾ ਪ੍ਰਬੰਧ ਨਹੀਂ ਹੈ ਨਾ।
ਹਾਂਜੀ
ਵੈਸੇ ਇਹ ਗੱਲਾਂ ਕਰਨੀਆਂ ਨਹੀਂ ਬਣਦੀਆਂ ਹੈਗੀਆਂ, ਕਰਨੀਆਂ ਵੀ ਬਣਦੀਆਂ ਨੇਗੀਆਂ। ਜਦੋਂ ਮਤਲਬ ਇਹ ਚੀਜ਼ਾਂ ਆਪਾਂ ਅਸੀਂ ਮਤਲਬ ਮੈਂ ਜ਼ਿੰਦਗੀ 'ਚ ਸੋਚਦਾ ਸੀ ਲਖਵੀਰ ਕਿ ਆਪਾਂ ਪੜ੍ਹੇ ਲਿਖੇ ਹਾਂ ਯਾਰ, ਹੈ ਨਾ, ਆਪਣੇ ਕੋਲੇ ਸਮਾਜ ਦੀ ਹਰ ਇੱਕ ਵਿਚਾਰਧਾਰਾ ਆਪਾਂ ਨੂੰ ਪਤਾ ਹੈਗਾ ਕਿ ਸਮਾਜ ਕਿੱਦਾਂ ਦਾ ਹੈ, ਕਿਹੜੀ ਗੱਲ ਨੂੰ ਮਤਲਬ ਪਹਿਲ ਦਿੰਦਾ ਸਮਾਜ, ਹੈ ਨਾ।
ਹਾਂਜੀ
ਤਾਂ ਇੱਥੇ ਬੋਲਬਾਲਾ ਯਾਰ ਉਹ ਸਾਰਾ ਪੈਸੇ ਦਾ ਹੀ ਹੈ ਨਾਲ ਨਾਲ। ਅਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਸਾਰੇ ਰੰਗ ਰੁੰਗ ਲੱਗਿਆ, ਘੈਂਟ ਗੱਲਬਾਤ ਆ, ਨਜ਼ਾਰੇ ਨੇ ਜ਼ਿੰਦਗੀ ਦੇ। ਸੋ ਮੇਰਾ ਜਿਹੜਾ ਮੇਰੀ ਫਿਲਾਸਫੀ ਹੈ ਜਿਹੜੀ, ਮੇਰਾ ਅਨੁਭਵ ਹੈਗਾ, ਜੋ ਵੀ ਸਾਨੂੰ ਕੋਈ ਬੰਦਾ ਮਿਲੇ ਤਾਂ ਸਹੀ ਵਰਤਣ ਵਾਲਾ ਹੈ ਨਾ, ਇਹ ਅਸੀਂ ਇਹੀ ਕਹਿੰਦੇ ਹਾਂ, ਜੇ ਤੁਸੀਂ ਗਿੱਠ ਨਿੰਮ ਕੇ ਆਉਂਗੇ ਤਾਂ ਅਸੀਂ ਕਈ ਪਲਾਂਘਾਂ ਲਿੰਮ ਕੇ ਨਿੰਮ ਕੇ ਤੁਹਾਡੇ ਨਾਲ ਮਤਲਬ ਰਾਬਤਾ ਰੱਖਣ ਨੂੰ ਤਿਆਰ ਰਹਿੰਦੇ ਹੈਗੇ।
ਹਾਂਜੀ
ਪਰ ਜੇ ਕੋਈ ਅੜੀਅਲ ਘੋੜਾ ਹੈਗਾ ਦੋਸਤੋ, ਤਾਂ ਉਹਦੇ ਲਈ ਸੱਚ ਨਾਲ ਜਾਣਿਓ, ਮਤਲਬ ਮੈਂ ਉਹ ਲਫ਼ਜ਼ ਕਹਿ ਵੀ ਨਹੀਂ ਸਕਦਾ ਕਿ ਜਿਹਦੇ ਲਈ ਜਿਹੜਾ ਬੰਦਾ ਕੋਈ ਅੜੀ ਕਰਦਾ ਆਪਣੇ ਨਾਲ ਹੈ ਨਾ, ਉਹਦੇ ਲਈ ਵਿਚਾਰਧਾਰਾ ਸਾਡੀ ਬਹੁਤ ਖਤਰਨਾਕ ਹੈਗੀ, ਠੀਕ ਹੈ ਨਾ।
ਹਾਂਜੀ।
ਉਹਨੂੰ ਅਸੀਂ ਉਹ ਕਹਿ ਦਿੰਦਾ ਉਹਦੇ ਹੱਡ ਲੱਗੇ ਗੋਡੇ ਲੱਗੇ, ਫਿਰ ਅਸੀਂ ਕਲਾਮਾਂ ਜਾਂ ਸਲਾਮਾਂ ਨਹੀਂ ਕਰਦੇ ਉਹਨਾਂ ਚੀਜ਼ਾਂ ਨੂੰ।
ਸਾਨੂੰ ਤਾਂ ਸਿਰਫ ਸਾਡੇ ਪਿਆਰੇ ਪਿਆਰੇ ਮਿੱਤਰ ਭਰਾ ਵਰਤਣ ਵਾਲੇ ਚਾਹੀਦੇ ਨੇ, ਜਿਨ੍ਹਾਂ ਲਈ ਅਸੀਂ ਸਭ ਕੁਝ ਇਹ ਬਣਾ ਰਹੇ ਹਾਂਗੇ। ਅਤੇ ਵੀ ਤੁਸੀਂ ਆਓ, welcome ਸਾਰਿਆਂ ਨੂੰ। ਚਲੋ ਜ਼ਿਆਦਾ ਗੱਲਾਂ ਨਾ ਕਰੀਏ ਕਿ ਅੱਜ ਆਪਣੇ ਭਰਾ ਹੁਣੀ ਆ ਰਹੇ ਨੇਗੇ, ਆਪਾਂ ਬਹਿ ਕੇ ਕਰਦੇ ਹਾਂ ਸੋਹਣੀਆਂ ਸੋਹਣੀਆਂ ਗੱਲਾਂ ਬਾਤਾਂ। ਇਸ ਤੋਂ ਪਹਿਲਾਂ ਮੈਂ ਜਾ ਰਿਹਾ ਭੀਖੀ, ਭੀਖੀ ਤੋਂ ਆਪਾਂ ਉਹਨਾਂ ਲਈ ਖਰੀਦ ਰਹੇ ਹਾਂ ਪਕੌੜੇ ਵਗੈਰਾ ਲੈ ਕੇ ਆਉਣੇ ਹੈਗੇ। ਸੋ ਕਾਫੀ ਲੰਬੇ ਸਮੇਂ ਬਾਅਦ ਆ ਰਹੇ ਨੇ।
ਹਾਂਜੀ।
ਸੋ ਪਹਿਲਾਂ ਸਾਡੇ ਭਰਾ ਨੂੰ ਆਉਣ ਤੋਂ ਪਹਿਲਾਂ ਹੀ ਹੈ ਨਾ ਬਹੁਤ ਸਾਰੀਆਂ ਤੈਨੂੰ ਮੁਬਾਰਕਾਂ ਕਿ ਤੂੰ ਜ਼ਿੰਦਗੀ ਦੇ ਵਿੱਚ ਸਾਡੇ ਬਰਾਬਰ ਦਾ ਹੋਣ ਜਾ ਰਿਹਾ ਹੈ ਨਾ।
ਹਾਂਜੀ। ਹਾਂਜੀ ਹਾਂਜੀ।
ਸੋ ਪ੍ਰਮਾਤਮਾ ਤੈਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰਹੇ। ਅਤੇ ਤੇਰ੍ਹਾਂ ਤਰੀਕ ਨੂੰ ਅਸੀਂ ਪੂਰਾ ਫੁੱਲ ਧੂਮ ਧੜੱਕੇ ਨਾਲ ਪਹੁੰਚਣਾ ਹੈਗਾ ਅਤੇ ਆਪਦੀ ਤਿਆਰੀ ਵਾਰੀ ਰੱਖ ਲਓ।
ਨਹੀਂ ਜੀ, ਬਾਰਾਂ ਨੂੰ ਜਾਣਾ ਜੀ ਆਪਾਂ।
ਅੱਛਾ ਸੌਰੀ, ਆਪਾਂ ਬਾਰਾਂ ਨੂੰ ਸਾਡਾ, ਆਪਾਂ ਗਿਆਰਾਂ ਨੂੰ ਚਲੇ ਜਾਵਾਂਗੇ।
ਹਾਂਜੀ।
ਬਾਈ ਤੁਸੀਂ ਆਪਦਾ ਕਰ ਲਓ ਪ੍ਰਬੰਧ ਖੁੱਡੀ ਕਲਾਂ ਵਾਲਿਓ, ਠੀਕ ਹੈ ਨਾ, ਕਿਉਂਕਿ ਪ੍ਰਾਹੁਣੇ ਕਈ ਇਕੱਠੇ ਹੋ ਜਾਂਦੇ ਹੈਗੇ। ਅਤੇ ਚਲੋ ਅਸੀਂ ਵੀ ਪਹੁੰਚਾਂਗੇ। ਅਤੇ ਅੱਜ ਅਸੀਂ ਕਰਦੇ ਹਾਂ ਵੇਟ ਰਾਜੂ ਦੀ ਹੁਣ। ਚਲੋ ਜੀ ਹੁਣ ਆਪਾਂ ਕਰਦੇ ਹਾਂ ਵੇਟ ਉਹਨਾਂ ਦੀ ਅਤੇ ਲੈ ਕੇ ਆਈਏ ਉਹਨਾਂ ਲਈ ਖਾਣ ਪੀਣ ਦਾ ਸਮਾਨ। ਵਿਆਹ ਵਾਲਾ ਮੁੰਡਾ ਸਾਡਾ ਪਹੁੰਚ ਚੁੱਕਿਆ ਹੈਗਾ ਅਤੇ ਸਾਡੇ ਭਰਾ ਦਾ ਵਿਆਹ ਹੈਗਾ, ਆਉਣ ਵਾਲੀ ਤੇਰ੍ਹਾਂ ਤਰੀਕ ਨੂੰ ਵਿਆਹ ਹੈਗਾ। ਅਤੇ ਉੱਧਰ ਸਾਡਾ ਹੈਗਾ ਗਾਂਧੀ, ਗਾਂਧੀ ਇਹ ਛੋਟਾ ਭਰਾ ਹੈਗਾ, ਠੀਕ ਹੈ ਨਾ, ਮਤਲਬ ਮੇਰਾ ਛੋਟਾ ਸਾਲਾ ਹੈਗਾ, ਹੈ ਨਾ। ਆ ਜਾ ਵੀ ਗੁਰਲੀਨ, ਆਪਾਂ ਦਿਖਾ ਦਈਏ। ਅੱਜ ਆਏ ਨੇ ਆਪਣੇ ਕੋਲ ਵਿਆਹ ਦਾ ਕਾਰਡ ਲੈ ਕੇ। ਤੇ ਪਹਿਲਾਂ ਤਾਂ ਤੁਹਾਨੂੰ ਬਾਈ ਬਹੁਤ ਬਹੁਤ ਵਧਾਈਆਂ ਪਹਿਲਾਂ। ਤੇ ਆਜੋ ਵੀ ਮਿੱਤਰੋ, ਆਪਾਂ ਕਾਰਡ ਵੀ ਤੁਹਾਨੂੰ ਆਪਾਂ ਨਾਲ ਹੁੰਦੀ ਪੜ੍ਹ ਕੇ ਸੁਣਾ ਦਿੰਦੇ ਹਾਂ, ਹੈ ਨਾ। ਲੈ ਵੀ ਗੁਰੇ ਦਿਖਾ ਦੇ ਭਰਾ। ਲਓ ਜੀ, ਬਾਰਾਂ ਤਰੀਕ ਦਾ ਆ ਗਿਆ ਸ਼ਗਨ ਦਾ ਤੇ ਜਾਗੋ ਦਾ, ਤੇ ਮੇਨ ਮੇਨ ਜੇ ਆਪਾਂ ਹਿੰਟ ਦੇ ਦਿੰਦੇ ਹਾਂ। ਤੇਰ੍ਹਾਂ ਤਰੀਕ ਦਾ ਆ ਗਿਆ ਆਪਣਾ, ਤੇਰ੍ਹਾਂ ਤਰੀਕ ਨੂੰ ਆ ਬਰਾਤ। ਸੋ ਸਾਰੇ ਬਲੌਗ ਆਪਾਂ ਪਾਵਾਂਗੇ ਰੈਗੂਲਰ, ਧੂਮ ਧੜੱਕੇ ਨਾਲ ਸਾਰਾ ਹੈ ਨਾ ਤੁਹਾਨੂੰ ਵਿਖਾਵਾਂਗੇ। ਤੇ ਫੰਕਸ਼ਨ ਹੋਊਗਾ ਸਾਰਿਆਂ ਦਾ। ਤੇ ਹੋਰ ਬਈ ਚਲੋ ਠੀਕ ਠਾਕ? ਹਾਂਜੀ ਹਾਂਜੀ। ਚਾਹ ਪਾਣੀ ਲਿਆਓ ਗੁਰਲੀਨ ਪੁੱਤ।
ਲਓ ਜੀ, ਆਪਾਂ ਚਾਹ ਪਾਣੀ ਕਰ ਲਿਆ ਤਿਆਰ ਤੇ ਪਕੌੜੇ ਲਿਆਂਦੇ ਸੀ ਆਪਾਂ ਨਾਲ ਦੇ ਬਿਸਕੁਟ।
ਲਓ ਜੀ ਹੁਣ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਲਈ ਲੈ ਕੇ ਜਾਵਾਂਗੇ ਚਾਹ। ਲਖਵੀਰ ਨੇ ਚਾਹ ਤਿਆਰ ਕਰੀ ਆ ਤੇ ਨਾਲ ਪਿਆਰੇ ਪਿਆਰੇ ਪਕੌੜੇ ਗਰਮਾ ਗਰਮ। ਆ ਜਾਓ ਵੀ ਫਿਰ ਜਵਾਨੋ।
ਚਲੋ ਆ ਜਾਓ। ਹਾਂਜੀ, ਕੀ ਲਾ
ਬਾਈ ਤੁਸੀਂ ਵੀ ਖਾਓ।
ਸਾਡੇ ਕੋਲੇ ਬੰਦੇ ਆ ਤਾਂ ਜਾਂਦੇ ਨੇਗੇ, ਪਰ ਜਾਂਦੇ ਫਿਰ ਸਾਡੀ ਮਰਜ਼ੀ ਨਾਲ ਨੇਗੇ। ਹੁਣ ਇਹ ਜਾਣ ਦੀ ਕਾਹਲੀ ਕਰਦੇ ਪਏ ਨੇ। ਅਸੀਂ ਇਹਨਾਂ ਨੂੰ ਕਿਹਾ ਵੀ ਰਹੋ ਤੁਸੀਂ, ਹੈ ਨਾ, ਵੀ ਬੈਠੋ, ਗੱਲਾਂ ਬਾਤਾਂ ਕਰਦੇ ਹਾਂ, ਚਾਹ ਪਾਣੀ ਸ਼ਾਮ ਦਾ ਤੁਹਾਡੇ ਲਈ ਕਰਦੇ ਹਾਂ ਪ੍ਰਬੰਧ, ਹੈ ਨਾ। ਇਹ ਹੁਣ ਭੱਜੋ ਨੱਠ 'ਚ ਨੇ, ਇਹ ਕਹਿੰਦੇ ਛੇਤੀ ਜਾਣਾ ਅਸੀਂ ਨੇ।
ਜਿਹੜਾ ਚਾਚੀ ਨਾਲ
ਬਹਿ ਜਾ ਗਾਂਧੀ ਫਿਰ, ਕੋਈ ਨਾ ਠਹਿਰ ਕੇ ਵਗ ਜੀ ਹੈਂ।
ਫੇਰ ਆਵਾਂਗੇ।
ਉੱਥੇ ਖਾਣਾ ਹੀ ਬਸ।
ਤੁਸੀਂ ਵਿਆਹ ਆਇਓ।
ਉਹ ਤਾਂ ਚਾਹੇ ਕਦੋਂ ਮਰਜ਼ੀ ਦੇ ਆਇਓ।
ਕੋਟ ਨੇ।
ਮੇਰੇ ਘਰ ਕੋਟ ਦੋਨੇ ਹੀ ਆ ਤਾਂ ਖੜਾ ਗਾ, ਕਰਤੀ ਕੋਟ ਦੋਨੇ ਖੜਾ ਗਾ।
ਮੈਂ ਜਾਣਾ ਜਿਹੜਾ
ਤੁਸੀਂ ਮੇਰੇ ਗੱਲ ਸੁਣੋ, ਤੁਸੀਂ ਜਾ ਆਇਓ, ਤੇਰੇ ਭਾਈ ਦੇ ਨਾਲ ਵਗ ਜਾ ਕੇ ਮੁੜਿਓ।
ਹਾਂ, ਚੱਲ ਐਂ ਕਰ ਲੈਂਦੇ ਹਾਂ।
ਨਾਲੇ ਉਧਰੋਂ ਨਾਲੇ ਆਪਦਾ ਸਮਾਨ ਲਿਆਇਓ ਖਾਣ ਪੀਣ ਨੂੰ, ਉਧਰੋਂ, ਨਾਲੇ ਤੁਸੀਂ ਜਾ ਆਇਓ।
ਹੈਂ। ਹੋਰ
ਨਹੀਂ, ਫੇਰ ਕੋਈ ਨਹੀਂ, ਹੁਣੀ ਤੁਸੀਂ ਵਗ ਜਾਓ।
ਚਾਚੇ ਨਾਲ ਗੱਲ ਕਰ ਲਓ ਫੋਨ ਤੇ।
ਇੱਧਰ ਹੋਰ ਦਾ ਆਇਆ ਬਾਈ ਫੋਨ।
ਚਾਚੇ ਨੂੰ ਤਾਂ ਮੈਂ ਲਾ ਲੈਣੀ ਆ, ਚਾਚਾ ਤੁਸੀਂ ਰੱਖਾਂਗੇ ਇਹਨਾਂ ਨੂੰ।
ਲੈ ਵੀ ਲਖਵੀਰ ਕਹਿੰਦੀ ਵੀ ਮੈਂ ਇਹਨਾਂ ਦੋਨੇ ਭਰਾਵਾਂ ਨੂੰ ਜਾਣ ਨਹੀਂ ਦੇਣਾ। ਇਹ ਹੁਣ ਕਾਹਲੇ ਨੇ ਕਿ ਜਾਣ ਨੂੰ, ਇਹ ਬਹਾਨੇ ਜਿਹੇ ਭਾਲਦੇ ਫਿਰਦੇ ਨੇ, ਕਹਿੰਦੇ ਵੀ ਕਿਵੇਂ ਨਾ ਕਿਵੇਂ ਵੀ ਜਾਈਏ ਅਸੀਂ।
ਗਈ ਸੀ ਜਰਦੀ ਗਈ, ਉਹ ਉੱਥੇ ਸੀ।
ਹੈਂ? ਹੈਲੋ।
ਜਦੋਂ ਪੇਪਰ ਖਤਮ ਹੋ ਗਏ ਤੇਰੇ ਹੈ, ਫਿਰ ਚੱਲ ਫਿਰ ਸਾਡੇ ਨਾਲ ਚੱਲੇ ਜਾਣਾ ਜਾਣਾ ਸਾਡੇ ਨਾਲ ਜਾਣਾ।
ਹਾਂ ਮਾਸੀ, ਕਿਵੇਂ, ਠੀਕ ਹੋ? ਹਾਂ, ਠੀਕ ਹੈ, ਠੀਕ ਹੈ, ਵਧੀਆ।
ਚੱਲ ਚੱਲੀਏ ਸਾਡੇ ਨਾਲ ਚੱਲ।
ਹਾਂ, ਠੀਕ ਹੈ, ਵਧੀਆ। ਆ ਗਏ ਘਰੇ ਤੁਸੀਂ?
ਸਾਡੇ ਨਾਲ ਚੱਲ।
ਹਾਂ, ਠੀਕ ਹੈ, ਵਧੀਆ ਨੇ।
ਚੱਲੀਏ ਸਾਡੇ ਨਾਲ ਚੱਲੇ।
ਠੀਕ ਹੈ, ਅੱਜ ਮੈਂ ਰੱਖੂੰਗੀ ਚੰਗਾ ਰਾਜੂ ਨੂੰ। ਕੋਈ ਨਾ, ਹੁਣ ਰਾਤ ਨੂੰ ਤਾਂ ਇਹ ਕੰਮ ਕਰਨਗੇ।
ਬੜਾ ਕਾ ਸਵੇਰੇ ਜਾਣਾ, ਸਵੇਰੇ ਮੈਂ ਸਵੇਰੇ ਬਾਅਦ ਚੜਨਾਗਾ।
ਕੋਈ ਨਾ, ਇਹ ਦੋਨੇ ਰਹਿਣਗੇ, ਰੱਖ ਲੈ ਤੇ ਭਾਜੀ ਦੇ। ਕੁਛ ਨੀ ਕਹਿੰਦੇ ਹੈਗੇ, ਕੋਈ ਨਾ, ਅੱਜ ਰਹਿ ਜਾਣਗੇ, ਸਵੇਰੇ ਸਾਜਰੇ ਆ ਜਾਣਗੇ।
ਚਾਚਾ ਹੈ ਤਾਂ ਹੈਗਾ ਘਰੇ।
ਕੋਈ ਨਾ, ਮਹੀਨਾ ਪਿਆ ਵਿਆਹ ਚ, ਕੋਈ ਨਾ ਹੋ ਜਾਊ ਉਦੋਂ ਨੂੰ। ਲਓ ਜੀ, ਇਹ ਵਿਆਹ ਦਾ ਕਾਰਡ ਲੈ ਕੇ ਆਏ ਸੀਗੇ ਤਾਂ ਆਪਾਂ ਨਾ ਵੀਰੇ ਹੁਣੀ, ਤੇ ਉਹਨਾਂ ਨੂੰ ਵਿਆਹ ਦਾ ਆਪਾਂ ਨਾ ਕੇਕ ਨਾਲ ਪੈਸੇ ਲਾ ਕੇ ਦਿੱਤੇ ਨੇ ਸਾਗਨ ਨਾ।
ਲਓ ਜੀ।
ਕੀ ਹੈ ਜੀ?
ਕੱਪੜੇ ਪਾ ਦੋ ਵੀ, ਇਹ ਹੁੰਦਾ ਗਾ ਬਈ।
ਕਾਹਨੂੰ ਭਾਰ ਪਾਉਣੀ?
ਨਹੀਂ ਨਹੀਂ
ਮੇਰੇ ਕਈ ਲੈ ਕੇ
ਨਾ, ਕੋਈ ਨਾ, ਇਹ ਤਾਂ ਹੁੰਦਾ ਗਾ। ਤੇਰਾ ਨਾ
ਲਓ ਜੀ, ਹੁਣ ਸਾਡੇ ਜਵਾਨ ਚੱਲਿਆ ਪਿੰਡ ਵਾਪਸ। ਸੋ ਠੀਕ ਆ ਬਾਈ, ਜੀ ਆਇਆਂ ਨੂੰ।
ਠੀਕ ਹੈ ਜੀ, ਓਕੇ ਜੀ।
ਮਿਲਦੇ ਆ ਵਿਆਹ 'ਚ ਫਿਰ, ਹੈਂ।
ਹਾਂ ਜੀ ਹਾਂ, ਵਿਆਹ।